ਜੇ ਤੁਮ ਮੈਨੂੰ ਸਰਵਿਸ ਸਗਾ ਇਹਨਾਂ ਵਿੱਚ ਗਲਤ ਸੁਣਨ ਦੀ ਜਿਹੜਾ ਮਾਦਾ ਸ਼ੈਨਸ਼ੀਲਤਾ ਆ ਪਰ ਉਹ ਆਮ ਪਾਰਟੀ ਦੇ ਵਿੱਚ ਇਦਾਂ ਦਾ ਡਿਸਪਲਾਈਨ ਹੈ ਨਹੀਂ ਸਰ ਸਤਰਾਮ ਸਿੰਘ ਬਹਸ ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ ਉਹਨਾਂ ਦਾ ਕਾਂਗਰਸ ਪਾਰਟੀ ਹੋਂਦ ਤੇ ਮੈਂ ਬਹੁਤ ਦਿਲੋਂ ਔਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਦੇਖੋ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀਆਈਪੀ ਕਲਚਰ ਭਾਰੂ ਹੋ ਗਿਆ ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਗੁਸਪੈਟ ਕਰ ਲਈ ਆਮ ਆਦਮੀ ਪਾਰਟੀ 'ਚ ਲੋਕ ਸਭਾ ਸ਼੍ਰੀ ਫਤੇਗੜ ਸੈੱਪ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੂੰ ਉਸ ਵੇਲੇ ਵੱਡਾ ਹੁੰਲਾਰਾ ਮਿਲਿਆ ਜਦੋਂ ਸੇਵਾਮੁਕਤ ਪੰਜਾਬ ਪੁਲਿਸ ਐਸਪੀ ਸਤਨਾਮ ਸਿੰਘ ਬੈਂਸ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ ਇਸ ਮੌਕੇ ਐਸਪੀ ਸਤਨਾਮ ਸਿੰਘ ਬੈਂਸ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨਹੀਂ ਸਗੋ ਸਮਾਏਦਰਨ ਦੀ ਪਾਰਟੀ ਬਣ ਗਈ ਹੈ ਇਸ ਲਈ ਉਨ੍ਹਾਂ ਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੇ ਸਾਥੀਆਂ ਸਮੇਤ ਕਾਂਗਰਸੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਅਤੇ ਡਾਕਟਰ ਅਮਰ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਭਾਰੀ ਦੀ ਬਹੁਤ ਨਾਲ ਜਤੋਣਗੇ ਇਸ ਮੌਕੇ ਡਾਕਟਰ ਅਮਰ ਸਿੰਘ ਨੇ ਐਸਪੀ ਸਤਨਾਮ ਸਿੰਘ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਪਾਰਟੀ ਵਿੱਚ ਬੰਦਾ ਮਾਨ ਸਤਿਕਾਰ ਦਿੱਤਾ ਜਾਵੇਗਾ ਜਿਹਨੂੰ ਮੈਂ ਛੱਡ ਰਿਹਾ ਤੇ ਕਾਂਗਰਸ ਪਾਰਟੀ ਜੁਆਇਨ ਕਰ ਰਿਹਾ ਦੀ ਕਾਂਗਰਸ ਦੇ ਨੀਤੀਆਂ ਨੇ ਤੁਹਾਨੂੰ ਕਿੰਨੀ ਕੋਈ ਵਧੀਆ ਲੱਗੀਆਂ ਨੇ ਜਿਹੜੇ ਅੱਜ ਤੁਸੀਂ ਇਹ ਦੁਆਰਾ ਜੁਆਇਨ ਕਾਂਗਰਸ ਪਾਰਟੀ ਦੇ ਵਿੱਚ ਇਕਾ ਹੈ ਡਿਸਪਲਿਨ ਹੈ ਸਾਰਾ ਕੁਝ ਹੈ ਇਹ ਆਪਣੇ ਵਰਕਰ ਦੀ ਕਦਰ ਕਰਨੀ ਜਾਣਦੇ ਆ ਜਿਹੜਾ ਗੱਲਾਂ ਤੇ ਮੈਂ ਪ੍ਰਭਾਵਤ ਹਾਂ ਕਿਉਂਕਿ ਮੈਂ ਪਹਿਲਾਂ ਵੀ ਕਾਂਗਰਸ ਨਾਲ ਮੇਰਾ ਕਾਫੀ ਸਹਿਚਾਰਿਆ ਜਦੋਂ ਮੈਂ ਇਹ ਸਰਵਿਸ ਸਗਾ ਇਹਨਾਂ ਵਿੱਚ ਗਲਤ ਸੁਣਨ ਦੀ ਜਿਹੜਾ ਮੱਦਾ ਸ਼ੈਨਸ਼ੀਲਤਾ ਆ ਪਰ ਉਹ ਆਮ ਪਾਰਟੀ ਦੇ ਵਿੱਚ ਇਦਾਂ ਦਾ ਡਿਸਪਲਾਈਨ ਨਹੀਂਗਾ ਆਮ ਆਜੀ ਪਾਰਟੀ ਵਿੱਚੋਂ ਤੁਹਾਨੂੰ ਪਹਿਲਾ ਕੈਂਡੀਡੇਟ ਵੀ ਅਨਾਉਂਸ ਕਰਨ ਦਾ ਥੋੜਾ ਹੈਗਾ ਜੀ ਸੁਭਾਵੀ ਉਮੀਦਵਾਰ ਸੀ ਕੀ ਕਾਰਨ ਬਣੇ ਨੇ ਉਹਦੇ ਉਹਦੇ ਵਿੱਚ ਜਿਹੜੇ ਬੰਦੇ ਸੈਲਫਿਸ਼ ਆ ਸਾਰੇ ਜੀ ਜਿੱਦਾਂ ਸਾਡੇ ਹਰਜੀਤ ਮੰਗੜ ਸਿਗੇ ਜਿਹਦੇ ਰਾਹੀਂ ਮੈਂ ਪਾਰਟੀ ਆਪਣੇ ਜੁਆਇਨ ਕੀਤੀ ਸੀਗੀ ਆਪਣੇ ਸਿਗੇ ਹਰਪਾਲ ਚਿਮਾ ਜੀ ਉਹਨਾਂ ਕੋਲ ਜਾ ਕੇ ਜੁਆਇਨ ਕੀਤੀ ਸੀ ਔਰ ਉਸ ਤੋਂ ਬਾਅਦ ਪਾਰਟੀ ਨੇ ਉਹ ਕਦਰ ਨਹੀਂ ਕੀਤੀ ਕਿਉਂਕਿ ਜਿਹੜੇ ਜਦੋਂ ਸਰਕਾਰ ਹੋਂਦ ਵਿੱਚ ਵੀ ਨਹੀਂ ਆਈ ਸੀ ਉਸ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਸਾਡੇ ਇਹਨਾਂ ਦੇ ਪੋਸਟ ਨਹੀਂ ਲਾਉਣ ਦੇਦੇ ਸੀਗੇ ਉਹਨਾਂ ਨਾਲ ਅਸੀਂ ਲੜੇ ਆ ਸਰੀ ਬੈਂਸ ਪਿਸਾਇਆ ਹੁੰਦਾ ਰਿਹਾ ਪਰ ਇਹ ਨਹੀਂ ਅਜੂਣਾ ਬੰਦਿਆਂ ਨੂੰ ਲਿਆ ਕੇ ਅੱਗੇ ਕਰ ਲਿਆ ਬਾਕੀ ਬੰਦੇ ਨਹੀਂ ਪਿੱਛੇ ਕਰਦੇ ਇਹ ਪੀ ਇਹ ਪੀ ਦਾ ਜਿਹੜੀ ਅੱਜ ਤੁਸੀਂ ਅਮਰ ਸਿੰਘ ਡਾਕਟਰ ਸਾਡੇ ਜੁਆਇਨ ਕੀ ਮੈਂ ਜਦੋਂ ਆਪਣੀ ਕੈਂਪੇਨ ਕੀਤੀ ਸੀਗੀ ਅ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨੌ ਦੇ ਨੌ ਹਲਕਿਆਂ ਦੇ ਵਿੱਚ ਗਿਆ ਮੈਂ 9 ਦੇ 9 ਹਲਕਿਆਂ ਦੇ ਵੋਟਰ ਤੇ ਸਪੋਰਟਰ ਜਿਹੜੇ ਮੇਰੇ ਸੀਗੇ ਮੈਂ ਉਹਨਾਂ ਨੂੰ ਅਪੀਲ ਕਰਦਾ ਆ ਕਿ ਜਿਦਾ ਤੁਸੀਂ ਮੈਨੂੰ ਸਪੋਰਟ ਕਰ ਰਹੇ ਸੀ ਮੈਨੂੰ ਚੁਣਨਾ ਚਾਹੁੰਦੇ ਸੀ ਉਸੇ ਬਿਹਾਰ ਤੇ ਡਾਕਟਰ ਅਮਰ ਸਿੰਘ ਜੀ ਦੀ ਸਪੋਰਟ ਕਰੋ ਤਾਂ ਜੋ ਇਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੁਆਰਾ ਭੇਜੀਏ ਤੇ ਇਹਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੈਂ ਕਰਾਉਂਗਾ ਕਿ ਇਹਨਾਂ ਦੇ ਨਾਲ ਇਹਨਾਂ ਕਿੰਨਾ ਇਹਨਾਂ ਕੁਝ ਮੈਂ ਤੁਹਾਡਾ ਵਾਅਦਾ ਕਰਦਾ ਤੂੰ ਪਹਿਲਾਂ ਤਾਂ ਮੈਂ ਸਰ ਸਤਰਾਮ ਸਿੰਘ ਬਹੰਸ ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ ਉਹਨਾਂ ਦਾ ਕਾਂਗਰਸ ਪਾਰਟੀ ਹੋਂਦ ਤੇ ਮੈਂ ਬਹੁਤ ਦਿਲੋਂ ਆਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਜੁਆਇਨ ਕੀਤਾ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਾਂ ਕਿ ਦੇਖੋ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਪਣੇ ਜਿਹੜਾ ਰੀਅਲ ਵਰਕਰ ਹੈ ਜਿਹੜਾ ਉਹਨਾਂ ਦੇ ਪਿਛਲੇ 8-10 ਸਾਲ ਤੋਂ ਜਿਹੜਾ ਉਹਨਾਂ ਦੇ ਤਪੜ ਚੱਕਦਾ ਰਿਹਾ ਜਿਹੜਾ ਉਹਨਾਂ ਦੇ ਦਰਿਆ ਵਹਵਾਉਂਦਾ ਰਿਹਾ ਜਿਹੜਾ ਉਹਨਾਂ ਦੇ ਪੋਸਟਰ ਲਾਉਂਦਾ ਰਿਹਾ ਸਤਨਾਮ ਸਿੰਘ ਜੀ ਉਹਨਾਂ ਲੋਕਾਂ ਚੋਂ ਸਨ ਔਰ ਇਹਨਾਂ ਨੂੰ ਇਗਨੋਰ ਕਰਕੇ ਇੱਕ ਬਾਰੀ ਬੰਦੇ ਨੂੰ ਔਰ ਜਿਸ ਬੰਦੇ ਦਾ ਜੀਪੀ ਪਹਿਲਾ 4-5 ਪਾਰਟੀਆਂ ਛੱਡ ਚੁੱਕਿਆ ਉਹ ਦ ਕਿਸੇ ਪਾਰਟੀ ਚ ਪੱਕਾ ਨਹੀਂ ਰਹਿੰਦਾ ਮੈਨੂੰ ਤਾਂ ਉਹਨਾਂ ਦੀ ਆਮ ਪਾਰਟੀ ਵਾਲਿਆਂ ਦੀ ਹਾਈ ਕਮਾਂਡ ਦੀ ਸਮਝ ਨਹੀਂ ਆਈ ਅਰੇ ਜਿਹੜਾ ਬੰਦਾ ਕਦੇ ਕਿਸੇ ਪਾਰਟੀ ਚ ਨਹੀਂ ਟਿਕਿਆ ਉਹ ਤੁਹਾਡੀ ਪਾਰਟੀ ਚ ਕਿਵੇਂ ਟਿਕ ਜੂਗਾ ਔਰ ਇਹੋ ਇਹੇ ਡੈਡੀਕੇਟਿਡ ਇਨਸਾਨ ਨੂੰ ਛੱਡ ਕੇ ਔਰ ਇਹੋ ਜਿਹੜਾ ਜਿਹੜਾ ਦਲ ਬਦਲੂ ਆ ਜਿਹੜਾ ਹਰ ਸਾਲ ਦੋ ਸਾਲ ਚ ਦਲ ਬਦਲਦਾ ਉਹ ਨੂੰ ਤੁਸੀਂ ਟਿਕਟ ਦੇ ਰਹੇ ਹੋ ਮੈਂ ਉਹਨਾਂ ਦੀ ਤਾਂ ਬਿਲਕੁਲ ਕੜੀਿੰੰਦਾ ਕਰਦਾ ਕਿ ਉਹਨਾਂ ਨੇ ਆਪਣਾ ਵਰਕਰ ਇਗਨੋਰ ਕੀਤਾ ਔਰ ਇਹ ਵੀ ਇਹਨਾਂ ਦਾ ਬਹੁਤ ਪਰਮਾ ਸਵਾਗਤ ਕਰਦਾ ਕਿ ਤੁਸੀਂ ਉਹਨਾਂ ਨੂੰ ਇਸ ਨੇਹ ਭੇਜਣਾ ਜ਼ਰੂਰੀ ਬਹੁਤ ਸੀ ਕਿ ਜਿਹੜਾ ਤੁਸੀਂ ਕਿਤੋਂ ਵੀ ਬੰਦਾ ਚੱਕ ਕੇ ਤੁਸੀਂ ਰਾਜ ਸਭਾ ਚ ਭੇਜ ਦਿੰਦੇ ਹੋ ਤੁਸੀਂ ਲੋਕ ਸਭਾ ਚ ਭੇਜਣ ਦੀ ਕੋਸ਼ਿਸ਼ ਕਰਦੇ ਹੋ ਉਹਨਾਂ ਦੇ ਘਾਡਰ ਵਿੱਚ ਉਹਨਾਂ ਦੇ ਵਰਕਰ ਵਿੱਚ ਉਸ ਗੱਲ ਦਾ ਗਿਲਾ ਹੈ ਉਹ ਗਿਲੇ ਦਾ ਹੀ ਅਜ ਪ੍ਰਤੀਕ ਸਦਰ ਸਨਾਪ ਸਿੰਘ ਬੈਂਸ ਨੇ ਔਰ ਇਹਨਾਂ ਦੇ ਆਉਣ ਦਾ ਕਾਂਗਰਸ ਪਾਰਟੀ ਨੂੰ ਔਰ ਮੈਨੂੰ ਖੁਦ ਨੂੰ ਬਹੁਤ ਵੱਡਾ ਮੇਰੇ ਕੈਂਪੇਨ ਨੂੰ ਹੰਗਾਰਾ ਮਿਲੇਗਾ ਔਰ ਅਸੀਂ ਇਹ ਸੀਟ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਲੋਕ ਸਭਾ ਜਿੱਤਾ ਇਹਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਮੈਂ ਪਾਰਲੀਮੈਂਟ ਪਹੁੰਚਿਆ ਦੇਖੋ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀਆਈਪੀ ਕਲਚਰ ਭਾਰੂ ਹੋ ਗਿਆ ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਗੁਸਪੈਟ ਕਰ ਲਈ ਆਮ ਆਦਮੀ ਪਾਰਟੀ ਚ ਕਿਉਂਕਿ ਸੱਤਾ ਦੇ ਲਾਲਚ ਵਿੱਚ ਹਰ ਬੰਦਾ 77 ਜੋੜਨਾ 14 ਤੋਂ ਜਿਹੜੀਆਂ ਆਮ ਆਦਮੀ ਲਈ ਕੋਈ ਨੀਤੀਆਂ ਸੀਗੀਆਂ ਜਾਂ ਉਹਨਾਂ ਦੀਆਂ ਗੱਲਾਂ ਸੀਗੀਆਂ ਉਹ ਬਿਲਕੁਲ ਅੱਜ ਬੇਬੁਨਿਆਦ ਸਾਬਤ ਹੋਈਆਂ ਨੇ ਇਹੀ ਕਾਰਨ ਹੈ ਕਿ ਉਹਨਾਂ ਨੂੰ ਅੱਜ ਛੜ ਛੜ ਕੇ ਲੋਕ ਜਿਹੜੇ ਨੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ ਤੋਂ ਅੱਜ ਖੰਨਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਡਾਕਟਰ ਅਮਰ ਸਿੰਘ ਜੀ ਦੀ ਜਿਹੜੀ ਕੈਂਪੇਨ ਉਹ ਅੱਜ ਹੋਰ ਦੁਗਣੀ ਤਿਗਣੀ ਜਿਹੜੀ ਆ ਮਜ਼ਬੂਤ ਹੋਈ ਹੈ ਬਹੁਤ ਹੀ ਯੋਗ ਕਾਬਿਲ ਔਰ ਚੰਗੇ ਅਫਸਰ ਜਿਹੜੇ ਲੋਕਾਂ ਨਾਲ ਜੁੜੇ ਰਹੇ ਨੇ ਜਿਨ੍ਹਾਂ ਨੇ ਲੋਕ ਮੁੱਦਿਆਂ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ ਸਾਧ ਸਤਨਾਮ ਸਿੰਘ ਬੈਂਸ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ ਤੋਂ ਉਹਨਾਂ ਦਾ ਅਸੀਂ ਸਾਰੇ ਵੈਲਕਮ ਵੀ ਕਰਦੇ ਆਂ ਔਰ ਉਹਨਾਂ ਦੀਆਂ ਜੋ ਸਵਾਵਾਂ ਨੇ ਸਮਾਜ ਪ੍ਰਤੀ ਜੋ ਸਾਡੀ ਸੁਸਾਇਟੀ ਨੂੰ ਉਹਨਾਂ ਦੀ ਦੇਣ ਔਰ ਖਾਸ ਕਰਕੇ ਖੰਨੇ ਵਿੱਚ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਆ ਤਾਂ ਅੱਜ ਕਾਂਗਰਸ ਪਾਰਟੀ ਨੂੰ ਇਹਦਾ ਬਹੁਤ ਫਾਇਦਾ ਹੋਵੇ ਇਹ ਕੁ ਦੋ ਦਿਨ ਪਹਿਲਾਂ ਕਾਲੀ ਦਲ ਦੇ ਉਸ ਵਰਕਰੋਚ ਰਲੇ ਸੀ ਉਹ ਦੋ ਦਿਨ ਜਿਹੜਾ ਹੈਗਾ 18 ਘੰਟੇ ਜੇ ਵਾਪਸ ਲਗੇ ਕੀ ਇਹ ਆਪ ਦਾ ਕੋਈ ਪ੍ਰੈਸ਼ਰ ਪੈਂਦਾ ਉਹਨਾਂ ਤੇ ਦੇਖੋ ਜਿਹੜੇ ਆਪ ਦੇ ਐਮਐਲਏ ਨੇ ਸੌਂਹ ਸਾਹਿਬ ਉਹ ਦਬਾਅ ਪਾ ਕੇ ਉਹ ਕਿਸੇ ਨਾ ਕਿਸੇ ਟੇਡੇ ਢੰਗ ਨਾਲ ਉਹ ਲੋਕਾਂ ਨੂੰ ਜੁਆਇਨ ਤਾਂ ਜਰੂਰ ਕਰਾ ਰਹੇ ਨੇ ਪਰ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਮਜ਼ਾਕ ਬਣਦਾ ਜਾ ਰਿਹਾ ਜਿਸ ਤਰੀਕੇ ਨਾਲ ਕਾਲੀ ਦਲ ਦੇ ਜਿਹੜੇ ਵਿਕੀ ਪਾਰਟੀਆ ਜੀ ਪਹਿਲਾਂ ਤਾਂ ਸੌਂਦ ਸਾਹਿਬ ਨੇ ਉਹਨਾਂ ਦੇ ਬੜੇ ਕਸੀਦੇ ਪੜ੍ਹੇ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਉਹਨੂੰ ਬੜੇ ਚਾਅ ਦੇ ਨਾਲ ਉਹਨਾਂ ਨੂੰ ਜੁਆਇਨ ਕਰਾਇਆ ਔਰ 24 ਘੰਟੇ ਦੇ ਵਿੱਚ ਵਿੱਚ ਹੀ ਉਹ ਦੁਬਾਰਾ ਅਕਾਲੀ ਦਲ ਵਿੱਚ ਚਲੇ ਗਏ ਸੋ ਇਹਦੇ ਨਾਲ ਇਹ ਜਿਹੜੀ ਇੱਕ ਸਰੋਪਾ ਗੈਂਗ ਦੀ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਸੀਗੀ ਉਹਨੂੰ ਬਹੁਤ ਵੱਡੀਆਂ ਬ੍ਰੇਕਾਂ ਲੱਗੀਆਂ ਨੇ ਔਰ ਐਮਐਲਏ ਸੌਂਦ ਸਾਹਿਬ ਆਪਣਾ ਹੀ ਮਜ਼ਾਕ ਬਣਾ ਰਹੇ ਨੇ ਸੋ ਇਹ ਜਿਹੜੀਆਂ ਤੱਕੇ ਨਾਲ ਜੁਆਇਨਿੰਗਸ ਨੇ ਜਾਂ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ ਇਹ ਜ਼ਿਆਦਾਤਰ ਨਹੀਂ ਚਲਦੀਆਂ ਗੱਲਾਂ ਉਹ ਲੋਕਾਂ ਦੇ ਸਾਹਮਣੇ ਸਚਾਈ ਆਊਗੀ ਔਰ ਐਤਕੀ ਦੇਖੋ ਇੱਕ ਬਦਲਾਵ ਜਿਹੜਾ ਸੀ ਔਰ ਇੱਕ ਮੌਕਾ ਦੇਣ ਦੀ ਗੱਲ ਸੀਗੀ ਉਹ ਤਾਂ ਬਿਲਕੁਲ ਹੀ ਲੋਕਾਂ ਦੇ ਮਨੋਂ ਲਹਿ ਗਈ ਹੈ ਲੋਕਾਂ ਨੂੰ ਪਤਾ ਲੱਗ ਗਿਆ ਜੋ 2.5 ਸਾਲ ਦੀ ਕਾਰਜਗੁਜ਼ਾਰੀ ਹੈ ਜੋ ਐਮਐਲਏ ਸਾਹਿਬ ਨੇ ਵਾਅਦੇ ਕੀਤੇ ਹਰਫੀਆ ਬਿਆਨ ਵੀ ਦਿੱਤੇ ਐਫੀਡਾਵਿਟ ਰਿਟਰਨ ਦਿੱਤੇ ਉਸ ਉਹ ਕਿਸੇ ਵੀ ਇੱਕ ਵੀ ਉਹਦਾ ਉਹਨਾਂ ਦਾ ਕੀਤਾ ਹੋਇਆ ਵਾਦਾ ਪੂਰਾ ਨਹੀਂ ਹੋਇਆ ਔਰ ਉਹਨਾਂ ਨੂੰ ਵੀ ਉਹ ਵਾਦਾ ਯਾਦ ਹੀ ਹੈ ਨਹੀਂ ਉਹਨਾਂ ਨੂੰ ਆਪਣੇ ਹਲਫੀਆ ਬਿਆਨ ਜਿਹੜੇ ਨੇ ਉਹ ਖੁਦ ਨਹੀਂ ਯਾਦ ਸੋ ਯਾਦ ਉਹਨਾਂ ਨੂੰ ਇੱਕ ਤਰੀਕ ਨੂੰ ਲੋਕ ਜਿਹੜੇ ਨੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਯਾਦ ਵੀ ਦਿਵਾਉਣਗੇ ਔਰ ਉਹਨਾਂ ਨੂੰ ਲੋਕ ਕਚਹਿਰੀ ਵਿੱਚ ਆ ਕੇ ਇਹ ਲੋਕਾਂ ਦਾ ਜਵਾਬ ਵੀ ਦੇਣਾ ਪਊਗਾ ਆਉਣ ਵਾਲੀ ਜਿਹੜੇ ਗਾਂ ਵਿਧਾਨ ਸਭਾ ਹੋਣਗੀਆਂ ਉਹਨਾਂ 'ਚ ਕਾਂਗਰਸ ਤਾਂ ਦਿਖ ਰਹੀ ਹੈ ਵੀ ਆਜੂਗੀ ਪਰ ਜਿਹੜੇ ਇਹਨਾਂ ਦੇ ਐਫੀਡੇਟ ਦਿੱਤੇ ਹੋਏ ਨੇ ਕਾਂਗਰਸ ਸਰਕਾਰ ਉਹਨਾਂ ਦੇ ਪਰਚੇ ਕਰਾਊ 420 ਦੇ ਦੇਖੋ ਜਿਹੜਾ ਝੂਠ ਬੋਲ ਕੇ ਤੁਸੀਂ ਲੋਕਾਂ ਨਾਲ ਇੱਕ ਬਹੁਤ ਵੱਡਾ ਮਜ਼ਾਕ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਕ ਰਿਟਨ ਜਿਹੜਾ ਸਰਕਾਰੀ ਕਾਗਜ਼ ਦੇ ਉੱਤੇ ਬਕਾਇਦਾ ਨੋਟਰੀ ਪਬਲਿਕ ਦਾ ਉਹ ਅਟੈਸਟਡ ਡਾਕੂਮੈਂਟ ਤੋ ਉਹ ਇੱਕ ਸਰਕਾਰੀ ਕਾਗਜ਼ਾਤ ਹੈ ਅਗਰ ਤੁਸੀਂ ਉਸ ਤੇ ਨਹੀਂ ਖੜੇ ਹੋਏ ਜਾਂ ਤੁਸੀਂ ਐਡਾ ਵੱਡਾ ਫਰੋਡ ਕੀਤਾ ਤਾਂ ਤੁਹਾਡੇ ਤੇ 420 ਦਾ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਅਗਰ ਤੁਹਾਡੀ ਸਰਕਾਰ ਨਹੀਂ ਕਰੇਗੀ ਤਾਂ ਸਾਡੀ ਸਰਕਾਰ ਆ ਕੇ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ